ਲੋਕ ਸਭਾ ਚੋਣਾਂ ਦੇ ਵਿੱਚ ਉਮੀਦ ਤੋਂ ਘੱਟ ਨਤੀਜੇ ਆਉਣ ਤੋਂ ਬਾਅਦ ਹੀ ਸੱਤਾ ਧਿਰ ਨੇ ਮੀਟਿੰਗਾਂ ਦਾ ਦੌਰ ਤੇਜ਼ ਕਰ ਦਿੱਤਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਦੀ ਨਾਰਾਜ਼ਗੀ ਖੁੱਲ੍ਹ ਕੇ ਪੰਜਾਬ ਸਰਕਾਰ ਦੇ ਖਿਲਾਫ ਦੇਖਣ ਨੂੰ ਮਿਲੀ। ਵੋਟ ਬੈਂਕ ਦੇ ਵਿੱਚ ਘਾਟਾ ਵੀ ਕਾਫੀ ਪਿਆ ਪੰਜਾਬ ਸਰਕਾਰ ਨੂੰ ਤੇ ਹੁਣ ਪੰਜਾਬ ਸਰਕਾਰ ਦਾ ਇਹੀ ਏਜੰਡਾ ਹੈ ਕਿ ਕਿਤੇ ਨਾ ਕਿਤੇ ਲੋਕਾਂ ਦੀ ਨਾਰਾਜ਼ਗੀ ਨੂੰ ਦੂਰ ਕੀਤਾ ਜਾਏ, ਜਿਸ ਨੂੰ ਲੈ ਕੇ ਇਹ ਮੰਥਨ ਬੈਠਕਾਂ ਦਾ ਦੌਰ ਜਾਰੀ ਹੈ ਤੇ ਅੱਜ ਆਖਰੀ ਦਿਨ ਹੈ। ਹਾਲਾਂਕਿ ਕੱਲ੍ਹ ਦੀ ਬੈਠਕ ਦੇ ਵਿੱਚ ਹੰਗਾਮਾ ਵੀ ਹੋਇਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਂਗਰਸ ਨੂੰ ਸ਼ਾਮਿਲ ਕਰਨ ਦੇ ਉੱਤੇ ਵਿਰੋਧ ਹੋਇਆ ਅਤੇ ਇਸ ਬੈਠਕ ਦੇ ਵਿੱਚ ਕਈ ਅਜਿਹੇ ਮੁੱਦੇ ਵੀ ਉਭਾਰੇ ਗਏ ਜਿਨ੍ਹਾਂ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਆਈ ਕਿ ਜ਼ਰੂਰ ਗੌਰ ਕੀਤਾ ਜਾਏਗਾ ਤੇ ਲੋਕਾਂ ਦੀ ਪਰੇਸ਼ਾਨੀਆਂ ਦਾ ਹੱਲ ਇਹਨਾਂ ਹੀ ਬੈਠਕਾਂ ਦੇ ਜ਼ਰੀਏ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਏਗੀ। ਇਸ ਬੈਠਕ ਦੇ ਵਿੱਚ ਲੀਡਰਾਂ ਨੇ ਕਿਹਾ ਕਿ ਪਾਰਟੀ ਪੰਥਕ ਏਜੰਡੇ ਤੋਂ ਭਟਕ ਚੁੱਕੀ ਹੈ। ਇਸ ਬੈਠਕ ਦੇ ਵਿੱਚ ਹੀ ਲੀਡਰ ਮੌਜੂਦ ਸਨ ਜਿਨ੍ਹਾਂ ਨੇ ਪੰਥਕ ਏਜੰਡੇ ਤੋਂ ਭਟਕ ਚੁੱਕੀ ਹੈ ਅਕਾਲੀ ਦਲ ਪਾਰਟੀ, ਇਸ ਤਰ੍ਹਾਂ ਦੇ ਕੁਝ ਗੱਲਾਂ ਕਹੀਆਂ ਤੇ ਨਾਲ ਹੀ ਕਾਂਗਰਸੀਆਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਨਾ ਵੀ ਚੋਣਾਂ ਦੇ ਵਿੱਚ ਮਾੜੇ ਨਤੀਜੇ ਦਾ ਕਾਰਨ ਦੱਸਿਆ, ਜਿਸ ਨੂੰ ਲੈ ਕੇ ਹੰਗਾਮਾ ਹੋਇਆ ਬੀਤੇ ਦਿਨ ਦੀ ਬੈਠਕ ਦੇ ਵਿੱਚ। ਅੱਜ ਆਖਰੀ ਦਿਨ ਹੈ, ਆਖਰੀ ਦਿਨ ਵੀ ਕਈ ਮੁੱਦੇ ਨੇ ਜੋ ਉੱਭਰ ਕੇ ਸਾਹਮਣੇ ਆ ਸਕਦੇ ਨੇ। ਸਾਬਕਾ ਵਿਧਾਇਕ, ਮੈਂਬਰ ਪਾਰਲੀਮੈਂਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਹੋਰ ਵੀ ਸੀਨੀਅਰ ਆਗੂ ਇਹਨਾਂ ਬੈਠਕਾਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਨਪਿੰਦਰ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ। ਨਪਿੰਦਰ, ਅੱਜ ਆਖਰੀ ਦਿਨ ਹੈ ਇਸ ਬੈਠਕ ਦਾ, ਆਖਰੀ ਦਿਨ ਕੀ ਕੁਝ ਖਾਸ ਰਹਿ ਸਕਦਾ, ਕਿਉਂਕਿ 2 ਦਿਨ ਕਈ ਅਜਿਹੇ ਮੁੱਦੇ ਨੇ ਜੋ ਉਭਾਰੇ ਜਾ ਰਹੇ ਨੇ ਇਹਨਾਂ ਪੰਥਕ ਬੈਠਕਾਂ ਦੇ, ਮੰਥਨ ਬੈਠਕਾਂ ਦੇ ਵਿੱਚ?
ਸ਼ਰੀ, ਕਿਉਂਕਿ ਲਗਾਤਾਰ ਜਿਹੜੀ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਹਿਸਾਬ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਬਾਕੀ ਜ਼ਿਲ੍ਹੇ ਪੰਜਾਬ ਦੇ ਜਿਹੜੇ ਜ਼ਿਆਦਾਤਰ ਹੋ ਚੁੱਕੇ, ਮਾਲਵਾ ਏਰੀਆ ਜਿਹੜਾ ਮਾਲਵਾ ਇਲਾਕਾ ਰਹਿੰਦਾ ਜਿਹੜਾ ਪਿੱਛੇ ਵੱਜਦਾ ਸੀ, ਤਾਂ ਅੱਜ ਮਾਲਵਾ ਇਲਾਕੇ ਦੇ ਜ਼ਿਲ੍ਹਿਆਂ ਦੀ ਜਿਸ ਤਰ੍ਹਾਂ ਕਿ ਮਾਨਸਾ, ਮੁਕਤਸਰ, ਬਠਿੰਡਾ ਔਰ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਔਰ ਮੋਗਾ, ਇਹਨਾਂ ਸਾਰੇ ਜ਼ਿਲ੍ਹਿਆਂ ਦੀ ਮੀਟਿੰਗ ਜਿਹੜੀ ਹੋਣੀ ਹੈ। ਪਰ ਜਿਹੜੇ ਮੁੱਦੇ ਲਗਾਤਾਰ ਪਿਛਲੇ ਕੁਝ ਦਿਨਾਂ ਦੇ ਵਿੱਚ ਉੱਠ ਕੇ ਸਾਹਮਣੇ ਆਏ ਨੇ, ਜਿਸ ਤਰ੍ਹਾਂ ਕਾਂਗਰਸ, ਇਹ ਵੀ ਵਿਵਾਦ ਉੱਠਿਆ ਸੀ ਕਿ ਕਾਂਗਰਸੀ ਜਿਹੜੇ ਲੀਡਰ ਸ਼ਾਮਲ ਹੋ ਰਹੇ ਨੇ ਅਕਾਲੀ ਦਲ ਦੇ ਵਿੱਚ, ਕਿਤੇ ਨਾ ਕਿਤੇ ਉਸ ਦੇ ਨਾਲ ਅਕਾਲੀ ਦਲ ਨੂੰ ਨੁਕਸਾਨ ਹੋ ਰਿਹਾ, ਔਰ ਦੂਸਰਾ ਕਿ ਜਿਹੜਾ ਅਕਾਲੀ ਦਲ ਆਪਣੇ ਪੰਥਕ ਮੁੱਦਿਆਂ ਤੋਂ ਜਿਹੜਾ ਭਟਕਦਾ ਜਾ ਰਿਹਾ, ਤਾਂ ਅਜਿਹੇ ਮੁੱਦੇ ਲੱਗ ਰਿਹਾ ਕਿ ਜੋ ਮੁੱਦੇ ਪਿਛਲੇ ਦਿਨਾਂ ਦੇ ਵਿੱਚ ਉੱਠਦੇ ਰਹੇ ਨੇ ਤਾਂ ਉਹਨਾਂ ਤੇ ਅੱਜ ਜਿਹੜਾ ਸਰਗਰਮੀ ਨਾਲ ਹੋਰ ਵੀ ਜਿਹੜਾ ਕੋਈ ਪ੍ਰਤੀਕਿਰਿਆ ਸਾਹਮਣੇ ਆ ਸਕਦੀ ਹੈ, ਕਿਉਂਕਿ ਅੱਜ ਸੀਨੀਅਰ ਲੀਡਰ ਕਾਫੀ ਪਹੁੰਚ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਉਹ ਪਹਿਲਾਂ ਇਸ ਮੀਟਿੰਗ ਦੇ ਵਿੱਚ ਨਹੀਂ ਸਨ ਆਏ, ਤਾਂ ਅੱਜ ਬਲਵਿੰਦਰ ਸਿੰਘ ਭੂੰਦੜ ਪਹੁੰਚੇ ਨੇ, ਔਰ ਜਿਸ ਤਰ੍ਹਾਂ ਜਥੇਦਾਰ ਤੋਤਾ ਸਿੰਘ, ਸਿਕੰਦਰ ਸਿੰਘ ਮਲੂਕਾ, ਇਸ ਤਰ੍ਹਾਂ ਸਾਰੇ ਜਿਹੜੇ ਸੀਨੀਅਰ ਲੀਡਰ ਨੇ ਅੱਜ ਸ਼ਾਮਲ ਹੋ ਰਹੇ ਨੇ। ਬਲਵਿੰਦਰ ਸਿੰਘ ਭੂੰਦੜ ਕਿਸੇ ਵੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਸਨ, ਪਰ ਅੱਜ ਉਹ ਵੀ ਆ ਰਹੇ ਨੇ। ਤਾਂ ਉਮੀਦ ਹੈ ਕਿ ਅੱਜ ਆਖਰੀ ਦਿਨ ਹੋਣ ਦੇ ਕਾਰਨ ਅੱਜ ਕੋਈ ਅਹਿਮ ਗੱਲ ਜਾਂ ਕੋਈ ਵੱਡੀ ਗੱਲ ਜਿਹੜੀ ਸਾਹਮਣੇ ਆ ਸਕਦੀ ਹੈ। ਸ਼ੈਰੀ।
ਨਪਿੰਦਰ, 2 ਦਿਨਾਂ ਤੋਂ ਕਾਫੀ ਸਾਰੇ ਮੁੱਦੇ ਉਭਾਰੇ ਜਾ ਰਹੇ ਸਨ ਔਰ ਖੁਦ ਜੋ ਵਿਧਾਇਕ ਜਾਂ ਕੋਈ ਵੀ ਇਸ ਵਿੱਚ ਆਗੂ ਪਹੁੰਚੇ ਹੋਏ ਨੇ, ਉਹਨਾਂ ਨੇ ਖੁਦ ਨੇ ਹੀ ਦੱਸਿਆ ਕਿ ਲੋਕਾਂ ਨੇ ਕਿਸ ਤਰ੍ਹਾਂ ਦੀ ਨਾਰਾਜ਼ਗੀ ਪ੍ਰਗਟਾਈ ਹੈ, ਖਾਸ ਤੌਰ ਤੇ ਨਸ਼ਾ ਦੇ ਮੁੱਦੇ, ਪ੍ਰਾਪਰਟੀ ਟੈਕਸ ਦਾ ਮੁੱਦਾ ਹੋਵੇ, ਕਈ ਅਜਿਹੇ ਮੁੱਦੇ ਨੇ ਪੰਜਾਬ ਸਰਕਾਰ ਦੇ ਖਿਲਾਫ ਜੋ ਲੋਕ ਸਭਾ ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਗਏ ਨੇ, ਕਿ ਉਹਨਾਂ ਦੇ ਕੋਈ ਠੋਸ ਹੱਲ ਕੱਢਣ ਦੀ ਅੱਜ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ 2 ਦਿਨਾਂ ਤੋਂ ਤਾਂ ਲਗਾਤਾਰ ਕੋਸ਼ਿਸ਼ਾਂ ਸੰਭਵ ਤਰੀਕੇ ਨਾਲ ਨਹੀਂ ਹੋ ਪਾਈਆਂ।
ਸ਼ੇਰੇ ਬਿਲਕੁਲ, ਕਿਉਂਕਿ ਸਭ ਤੋਂ ਜਿਹੜਾ ਅਹਿਮ ਏਜੰਡਾ ਇਸ ਮੀਟਿੰਗ ਦਾ ਉਹ ਇਹੀ ਹੈ ਕਿ ਅਕਾਲੀ ਦਲ ਦਾ ਵੋਟ ਬੈਂਕ ਕਮਜ਼ੋਰ ਹੋਇਆ ਜਾਂ ਅਕਾਲੀ ਦਲ ਨੂੰ ਜਿੱਥੇ ਜਿੱਥੇ ਹਾਰ ਦਾ ਸਾਹਮਣਾ ਕਰਨਾ ਪਿਆ, ਖਾਸ ਤੌਰ ਤੇ Amritsar ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ, ਤਾਂ ਇਹ ਔਰ ਬਠਿੰਡਾ ਦੇ ਵਿੱਚ ਵੋਟ ਬੈਂਕ ਬਹੁਤ, ਵੋਟ ਮਾਰਜਨ ਬਹੁਤ ਘਟਿਆ। 1.25 ਲੱਖ ਦੀ ਲੀਡ ਤੇ ਜਿੱਤਣ ਵਾਲੇ ਹਰਸਿਮਰਤ ਕੌਰ ਬਾਦਲ 19,374 ਵੋਟ ਤੇ ਸਿਮਟ ਕੇ ਰਹਿ ਗਏ। ਤਾਂ ਇਹ ਜਿਹੜਾ ਮੁੱਖ ਮੁੱਦੇ ਇਹੀ ਸਨ ਕਿ ਆਖਿਰ ਵਜ੍ਹਾ ਕੀ ਬਣੀ ਆ, ਪਾਰਟੀ ਨੂੰ ਕਿੰਨਾ ਕਿੰਨਾ ਵਜ੍ਹਾ ਦੇ ਕਾਰਨ ਜਿਹੜਾ ਨੁਕਸਾਨ ਹੋਇਆ। ਔਰ ਇਹਨਾਂ ਦਿਨਾਂ ਦੇ ਵਿੱਚ ਜੋ 2 ਦਿਨ ਲਗਾਤਾਰ ਮੀਟਿੰਗ ਹੋਈ ਤਾਂ ਉਸ ਦੇ ਵਿੱਚ ਮੁੱਖ ਮੁੱਦੇ ਹੀ ਸਾਹਮਣੇ ਆ ਰਹੇ ਨੇ ਕਿ ਪ੍ਰਾਪਰਟੀ ਟੈਕਸ ਔਰ ਨਸ਼ੇ, ਦੋ ਐਸੇ ਮੁੱਦੇ ਸਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਾਫੀ ਨੁਕਸਾਨ ਕਰ ਗਏ। ਔਰ ਇਹਨਾਂ ਦੇ ਉੱਪਰ ਜਿਹੜਾ ਇਹਨਾਂ ਦਾ ਹੱਲ ਕੱਢਣ ਲਈ ਇਹਨਾਂ ਜਿਸ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਜਨਤਾ, ਪੰਜਾਬ ਦੀ ਪਬਲਿਕ ਨਾਰਾਜ਼ ਆ, ਸਰਕਾਰ ਦੇ ਵਿਰੋਧ ਉੱਠਣਾ, ਸਰਕਾਰ ਦੇ ਖਿਲਾਫ ਵਿਰੋਧੀ ਸੁਰ ਉੱਠਣੇ ਸ਼ੁਰੂ ਹੋਏ ਨੇ, ਤਾਂ ਇਹਨਾਂ ਦਾ ਹੱਲ ਕੱਢਣ ਲਈ ਜਿਹੜੀਆਂ ਕੋਸ਼ਿਸ਼ਾਂ ਹੁਣ ਤੋਂ ਹੋ ਗਈਆਂ ਨੇ। ਕੱਲ੍ਹ ਵੀ ਸੁਖਬੀਰ ਸਿੰਘ ਬਾਦਲ ਹੋਰਾਂ, ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਜਿਹੜੇ ਟੈਕਸ ਘੱਟ ਕੀਤੇ ਜਾ ਸਕਦੇ ਨੇ, ਕਿ ਕਿਤੇ ਨਾ ਕਿਤੇ ਖਤਮ ਵੀ ਹੋ ਸਕਦੇ ਨੇ। ਕਮਲ ਸ਼ਰਮਾ ਬੀਜੇਪੀ ਪ੍ਰਧਾਨ, ਉਹਨਾਂ ਨੇ ਇਹੀ ਦਾਅਵਾ ਕੀਤਾ ਸੀ ਕਿ ਵਿਚਾਰਾਂ ਹੋ ਰਹੀਆਂ ਨੇ ਕਿ ਹੋ ਸਕਦਾ ਪ੍ਰਾਪਰਟੀ ਟੈਕਸ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਜਾਵੇ ਜਾਂ ਫਿਰ ਉਹਦਾ ਉਸ ਨੂੰ ਕਿਸੇ ਹੱਦ ਤੇ ਜਾ ਕੇ ਉਸ ਨੂੰ ਘਟਾਇਆ ਜਾ ਸਕਦਾ ਤਾਂ ਕਿ ਆਮ ਜਨਤਾ ਤੇ ਬੋਝ ਨਾ ਪਵੇ। ਯਾਨੀ ਕਿ ਇਹ ਜੋ ਇਹ ਮੀਟਿੰਗਾਂ ਹੋ ਰਹੀਆਂ ਨੇ, ਜਿਹੜੇ ਮੁੱਦੇ ਵਿਚਾਰੇ ਜਾ ਰਹੇ ਨੇ, ਜਿਹੜੀ ਵਜ੍ਹਾ ਤਲਾਸ਼ਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਦੋਨੋਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਔਰ ਕੱਲ੍ਹ ਬੀਜੇਪੀ ਦੀ ਮੀਟਿੰਗ ਹੋਈ ਸੀ, ਇੱਧਰ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਹੈ, ਤਾਂ ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਹੱਲ ਕੱਢ ਲਿਆ ਜਾਵੇ ਹਰ ਹਾਲਤ। ਔਰ ਉਮੀਦ ਕੀਤੀ ਜਾ ਰਹੀ ਹੈ ਕਿ ਇਹਨਾਂ ਮੀਟਿੰਗਾਂ ਤੋਂ ਬਾਅਦ ਕੋਈ ਠੋਸ ਹੱਲ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰੇਗਾ ਸ਼੍ਰੋਮਣੀ ਅਕਾਲੀ ਦਲ।
ਬਿਲਕੁਲ, ਯਾਨੀ ਕਿ ਨਪਿੰਦਰ, ਘੱਟ ਸ਼ਬਦਾਂ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਮੰਥਨ ਬੈਠਕਾਂ ਜਿਹਨੂੰ ਮੰਥਕ ਬੈਠਕਾਂ ਜੋ ਹੋ ਰਹੀਆਂ ਨੇ, ਵਿਧਾਨ ਸਭਾ ਦੀ ਤਿਆਰੀ ਹੋ ਰਹੀ ਹੈ।
ਬਿਲਕੁਲ ਬਿਲਕੁਲ ਸ਼ੈਰੀ, ਕਿਉਂਕਿ ਸਾਰਾ 2.25-2.5 ਸਾਲ ਦਾ ਸਮਾਂ ਬਚਿਆ, ਤਾਂ ਅਕਾਲੀ ਦਲ ਨੂੰ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਹਾਰ ਦਾ ਸਾਹਮਣਾ ਕਰਨਾ ਪਿਆ, ਜਿਹੜੇ ਹਾਲਾਤ ਉਹਨਾਂ ਨੂੰ ਵਿਰੋਧੀ ਸੁਰ ਪੰਜਾਬ ਦੇ ਵਿੱਚ ਉੱਠੇ ਨੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਪੂਰੇ ਦੇਸ਼ ਦੇ ਵਿੱਚ ਕੁਝ ਨਹੀਂ ਕਰ ਪਾਈ ਤਾਂ ਪੰਜਾਬ ਦੇ ਵਿੱਚੋਂ 4 ਸੀਟਾਂ ਲੈਣ ਦੇ ਵਿੱਚ ਕਾਮਯਾਬ ਹੋਈ ਹੈ। ਤਾਂ ਕਿਤੇ ਨਾ ਕਿਤੇ ਜਿਹੜੀ ਸੱਤਾ ਧਿਰ ਹੈ, ਸੱਤਾ ਧਿਰ ਦੇ ਵਿਰੋਧ, ਸੱਤਾ ਧਿਰ ਦੇ ਖਿਲਾਫ ਰੋਸ ਦਿਖਾਇਆ ਪੰਜਾਬ ਦੀ ਜਨਤਾ ਨੇ। ਔਰ ਅਕਾਲੀ ਦਲ ਔਰ ਬੀਜੇਪੀ ਇਸ ਚੀਜ਼ ਨੂੰ ਭਲੀ ਭਾਂਤ ਸਮਝਦੇ ਨੇ ਕਿ ਲੋਕਾਂ ਦੇ ਵਿੱਚ ਇਸ ਵਾਰ ਉਹਨਾਂ ਦੇ ਪ੍ਰਤੀ ਜਿਹੜੀ ਹੈ ਮੁੱਖ ਵਿਰੋਧੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ, ਲੋਕ ਨਾਰਾਜ਼ ਨੇ ਸਰਕਾਰ ਤੋਂ, ਔਰ ਇਸ ਨਾਰਾਜ਼ਗੀ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਲਈ ਅਗਰ ਪੰਜਾਬ ਦੇ ਵਿੱਚ ਆਪਣੀ ਸੱਤਾ ਨੂੰ ਕਾਇਮ ਰੱਖਣਾ। ਸੁਖਬੀਰ ਸਿੰਘ ਬਾਦਲ ਲਗਾਤਾਰ ਦਾਅਵਾ ਕਰਦੇ ਰਹੇ ਨੇ ਕਿ 25 ਸਾਲ ਰਾਜ ਕਰਾਂਗੇ, 25 ਸਾਲ ਰਾਜ ਕਰਨ ਦਾ ਉਹਨਾਂ ਨੇ ਹਮੇਸ਼ਾ ਤੋਂ ਨਾਅਰਾ ਦਿੱਤਾ ਸੀ, ਪਰ ਜੋ ਹਾਲਾਤ ਅੱਜ ਪੰਜਾਬ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਹਾਲਾਤ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੇ ਹੋਏ ਨੇ, ਤਾਂ ਉਹ ਸੁਖਬੀਰ ਸਿੰਘ ਬਾਦਲ ਦਾ 25 ਸਾਲ ਰਾਜ ਕਰਨ ਦਾ ਸੁਪਨਾ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਰਿਹਾ। ਔਰ ਸੁਖਬੀਰ ਸਿੰਘ ਬਾਦਲ ਇਸ ਸੁਪਨੇ ਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਨੇ ਸ਼ੁਰੂ ਕੀਤੀਆਂ ਨੇ ਆਪਣੇ ਉਸ ਸੁਪਨੇ ਨੂੰ ਲਈ ਔਰ ਪੰਜਾਬ ਦੇ ਵਿੱਚ ਆਪਣੀ ਸੱਤਾ ਨੂੰ ਕਾਇਮ ਰੱਖਣ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਹੁਣ ਸ਼ੁਰੂ ਕਰ ਦਿੱਤੀਆਂ ਨੇ। ਦੇਖਣਾ ਹੈ ਕਿ ਇਸ ਮੀਟਿੰਗ ਤੋਂ ਬਾਅਦ ਜਾਂ ਹੋਰ ਜਿਹੜੀਆਂ ਕੋਸ਼ਿਸ਼ਾਂ ਕਿਸ ਹੱਦ ਤੱਕ ਸੁਖਬੀਰ ਸਿੰਘ ਬਾਦਲ ਦੀਆਂ ਜਾਂ ਪਾਰਟੀ ਦੀਆਂ ਕਿਸ ਹੱਦ ਤੱਕ ਕੋਸ਼ਿਸ਼ਾਂ ਕਾਮਯਾਬ ਹੁੰਦੀਆਂ ਨੇ, ਇਸ ਤੋਂ ਆਉਣ ਵਾਲਾ ਸਮਾਂ ਹੀ ਪਤਾ ਲੱਗਾ ਜਿਹੜਾ ਦੱਸੇਗਾ।
ਬਿਲਕੁਲ, ਸ਼ੁਕਰੀਆ ਨਪਿੰਦਰ ਇਸ ਖਬਰ ਤੇ ਸਾਡੇ ਨਾਲ ਜੁੜੇ ਰਹਿਣ ਦੇ ਲਈ। ਸੋ ਪੂਰੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਇਹਨਾਂ ਮੰਥਨ ਬੈਠਕਾਂ ਦੇ ਜ਼ਰੀਏ। ਅੱਜ ਆਖਰੀ ਦਿਨ ਹੈ ਇਸ ਮੰਥਨ ਬੈਠਕ ਦਾ। ਅੱਜ ਸੀਨੀਅਰ ਲੀਡਰ ਕਈ ਪਹੁੰਚ ਰਹੇ ਨੇ। ਹਾਲਾਂਕਿ ਭੂੰਦੜ ਸਾਹਿਬ ਜੋ ਪਹੁੰਚ ਰਹੇ ਨੇ ਅੱਜ, ਉਹ ਬਾਕੀ ਦੀਆਂ ਬੈਠਕਾਂ ਦੇ ਵਿੱਚ ਨਹੀਂ ਦਿਖਾਈ ਦਿੱਤੇ, ਪਰ ਅੱਜ ਪਹੁੰਚ ਰਹੇ ਨੇ। ਸਿਕੰਦਰ ਸਿੰਘ ਮਲੂਕਾ ਵੀ ਪਹੁੰਚਣਗੇ, ਇਸ ਤੋਂ ਇਲਾਵਾ ਹੋਰ ਵੀ ਸੀਨੀਅਰ ਆਗੂ ਅੱਜ ਪਹੁੰਚ ਸਕਦੇ ਨੇ। ਸੋ ਅੱਜ ਕੋਈ ਸਿੱਟਾ ਕਿਹਾ ਜਾ ਸਕਦਾ ਕਿ ਕੱਢਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਏਗੀ, ਕਿਉਂਕਿ 2 ਦਿਨਾਂ ਤੋਂ ਲਗਾਤਾਰ ਇਹਨਾਂ ਮੰਥਨ ਬੈਠਕਾਂ ਦੇ ਵਿੱਚ ਕਈ ਤਰ੍ਹਾਂ ਦੇ ਮੁੱਦੇ ਉੱਭਰ ਕੇ ਸਾਹਮਣੇ ਜ਼ਰੂਰ ਆਏ ਨੇ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਖੁਦ ਇਹਨਾਂ ਮੰਥਨ ਬੈਠਕਾਂ ਦੀ ਅਗਵਾਈ ਤਾਂ ਜ਼ਰੂਰ ਕਰ ਰਹੇ ਨੇ, ਪਰ ਲੋਕਾਂ ਦੀ ਨਾਰਾਜ਼ਗੀ ਜੋ ਇਸ ਕਦਰ ਵੱਧ ਚੁੱਕੀ ਹੈ, ਉਸ ਨੂੰ ਦੂਰ ਕਰਨ ਦੇ ਵਿੱਚ ਕਿੰਨਾ ਕਾਮਯਾਬ ਸਰਕਾਰ ਹੋ ਪਾਏਗੀ, ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਘੱਟ ਸ਼ਬਦਾਂ 'ਚ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਇਹ ਮੰਥਨ ਬੈਠਕਾਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਜ਼ਰੂਰ ਕਹੀ ਜਾ ਸਕਦੀ ਹੈ।